ਤੜਕੇ ਦੀਆਂ ਗਈਆਂ।
ਮਾਂ ਰੱਖ ਦੇ ਥਾਲੀ।
ਕੁੜੇ ਚਾਹ ਨਹੀਂ ਪਾਣੀ ਨਹੀਂ, ਕਿੱਧਰ ਵਗ ਜਾਂਦੀ ਹੋ ਮਾਮਾ ਧੀਆਂ ਤੁਸੀਂ?
ਲੈ ਭੂਆ, ਅਸੀਂ ਤਾਂ ਗੁਰਦੁਆਰੇ ਗਏ ਸੀ।
ਹਾਂ ਦੱਸ। ਨਾ ਮੈਂ ਤੜਕੇ ਦੇ ਇੱਥੇ ਭੁੱਖੋਂ ਪਾਣੀ ਬੈਠੀ ਆ, ਹੈ ਤੁਸੀਂ ਮਾਮਾ ਧੀਆਂ ਮੇਲਣਾ ਬਣ ਕੇ ਨਿਕਲ ਗਈਆਂ।
ਭੂਆ ਰੋਟੀਆਂ ਪੱਕੀਆਂ ਤਾਂ ਪਈਆਂ ਸੀ, ਤੁਸੀਂ ਖਾਧੀ ਨਹੀਂ।
ਕਿਉਂ ਕੀ ਗੱਲ, ਮੈਨੂੰ ਕੀ ਪਤਾ ਕਿੱਥੇ ਤੁਹਾਡੀ ਸਬਜ਼ੀ ਹੈ, ਕਿੱਥੇ ਤੁਹਾਡੀ ਦਾਲ ਹੈ। ਹੱਦ।
ਮਾਂ ਰੋਟੀ ਨਹੀਂ ਦਿੱਤੀ ਤੁਸੀਂ?
ਨਹੀਂ ਪੁੱਤ, ਭੈਣ ਜੀ ਆਰਾਮ ਕਰਦੇ ਸੀਗੀ।
ਫੇਰ ਕੁੜੀਆਂ ਹਿੱਸੇ ਮੰਗਦੀਆਂ ਨੇ, ਹਿੱਸੇ ਮੰਗਦੀਆਂ ਨੇ ਫੇਰ ਕੁੜੀਆਂ। ਰੋਟੀ ਦੀ ਬੁਰਕੀ ਤੋਂ ਵੀ ਮਹਿੰਗੀ ਆ, ਮੈਂ ਚੱਕ ਕੇ ਨਹੀਂ ਫੜਾ ਸਕਦੀਆਂ ਸੀ ਮਾਮਾ ਧੀਆਂ।
ਨਹੀਂ ਨਹੀਂ ਭੈਣ ਜੀ, ਤੁਸੀਂ ਸੁੱਤੇ ਪਏ ਸੀਗੇ, ਚਲ ਮੈਂ ਕਿਹਾ ਆਰਾਮ ਕਰਦੇ ਆ, ਅਸੀਂ ਦੋਨੇ ਜਣੇ ਚਲੀਆਂ ਗਈਆਂ।
ਨਾ ਤੂੰ ਠਾਲ ਨਹੀਂ ਸੀ ਸਕਦੀ ਮੈਨੂੰ, ਹਾਕ ਮਾਰਦੀ ਵੀ ਭੈਣ ਜੀ ਰੋਟੀ ਖਾ ਲੈ।
ਚੱਲ ਭੂਆ ਗੁੱਸਾ ਕਾਹਨੂੰ ਕਰਦੀ ਆ, ਲੈ ਮਾਂ ਤੂੰ ਰੋਟੀ ਲਿਆ ਦੇ ਭੂਆ ਨੂੰ।
ਤੂੰ ਤਾਂ ਰਹਿਣ ਹੀ ਦੇ ਇਹਦੀਆਂ ਮੇਰਾਂ ਕਰਨ ਨੂੰ, ਸਿਰ ਚੜਾਈਆਂ ਜਿਹੜੀ ਤੂੰ, ਸਭ ਪਤਾ ਲੱਗ ਗਿਆ ਮੈਨੂੰ ਪਿੰਡ ਚੋਂ ਤੇਰਾ।
ਭੂਆ ਇਹੋ ਜਿਹਾ ਕੀ ਸੁਣ ਲਿਆ ਤੈਂ?
ਕਾਹਨੂੰ ਮੇਰਾ ਮੂੰਹ ਖਲਾਉਣੀ ਐ? ਕੀ ਕੀ ਸੁਣ ਲਿਆ?
ਜਾ ਮਾਂ ਤੂੰ ਲੈ ਆ ਰੋਟੀ।
ਹੋਰ ਵੀ ਲੋਕਾਂ ਦੀਆਂ ਕੁੜੀਆਂ ਨੇ, ਇਹਨੂੰ ਬਣਜ ਕੇ ਰੱਖ।
ਨਾ ਭੈਣ ਜੀ, ਇਹ ਜੀ ਕੀ ਗੱਲ ਹੈਗੀ? ਚਲ ਚੁੱਪ ਕਰੋ, ਮੈਂ ਰੋਟੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਰੋਟੀ ਦੀ ਬੁਰਕੀ ਦੇਣੀ ਆ ਦੇ, ਨਹੀਂ ਮੈਂ ਜਾਵਾਂ।
ਕੋਈ ਨਾ ਭੂਆ, ਐਂ ਤੂੰ ਗੁੱਸਾ ਕਾਹਤੋਂ ਕਰੀ ਜਾਂਦੀ?
ਮੈਂ ਆਪਦੇ ਘਰੇ ਰੋਟੀ ਦੀ ਬੁਰਕੀ ਤੋਂ ਮਹਿੰਗੀ ਨਹੀਂ ਹੈਗੀ, ਤੈਨੂੰ ਮੈਂ ਦੱਸਾਂ।
ਭੂਆ ਤੂੰ ਅੱਜ ਜਾਣਾ?
ਕਿਉਂ ਮੈਂ ਕਾਹਤੋਂ ਜਾਵਾਂ? ਕਹਿ ਆਪਦੇ ਬਾਪ ਨੂੰ ਹਿਸਾਬ ਕਰੇ ਮੇਰੇ ਨਾਲ। ਜਾਣਾ ਮੈਂ, ਤੁਸੀਂ ਤਾਂ ਚਾਹੁੰਦੀ ਹੋ ਮਾਮਾ ਧੀਆਂ ਵੀ ਮੈਂ ਜਾਵਾਂ।
ਭੂਆ ਹੌਲੀ ਤਾਂ ਬੋਲਿਆ ਕਰ।
ਕਿਉਂ ਕਾਹਤੋਂ ਬੋਲਾਂ ਹੌਲੀ?
ਭੂਆ ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹਨਾਂ ਦੇ ਘਰੇ ਕਲੇਸ਼ ਪੈ ਰਿਹਾ 2-3 ਦਿਨਾਂ ਤੋਂ। ਤੂੰ ਜਿੱਦਾਂ ਦੀ ਆਈ ਆਂ ਭੂਆ ਇੰਨਾ ਕਿਉਂ ਬੋਲਦੀ ਆ?
ਜਦੋਂ ਤੇਰੀ ਮਾਂ ਖਾਂਦੀ ਆ ਗੱਲ ਕੜ ਪਿਓ ਉਦੋਂ ਨੀ ਲੋਕਾਂ ਨੂੰ ਪਤਾ ਲੱਗਦਾ।
ਮਾਂ ਮੇਰੀ ਮਾਂ ਨੇ ਕੀ ਖਾ ਲਿਆ ਦੱਸ ਭੂਆ? ਤੂੰ ਐਵੇਂ ਬਸ ਸਾਰਾ ਦਿਨ ਮਾਂ ਦੇ ਪਿੱਛੇ ਪਈ ਰਹਿਨੀ ਆ। ਉਹ ਤਾਂ ਵਿਚਾਰੀ ਕੁਸਕਦੀ ਵੀ ਨਹੀਂ ਹੈਗੀ। ਮੈਨੂੰ ਸਾਰਾ ਪਤਾ, ਮਾਂ ਨੇ ਦੱਸਿਆ ਕਿ ਤੁਸੀਂ ਕੀ ਕੀ ਕਰਦੇ ਸੀ ਮਾਂ ਦੇ ਨਾਲ।
ਆਹੋ ਤੈਨੂੰ ਲਾਉਂਦੀ ਹੋਣੀ ਲੂਤੀਆਂ ਅੰਦਰ ਵੜ ਵੜ ਕੇ ਉਹ, ਹੋਰ ਕੀ ਕੋਈ ਤੈਨੂੰ ਹੋਰ ਮੱਤ ਦਊਗੀ।
ਭੂਆ ਮੈਂ ਵੀ ਤਾਂ ਸਿੰਮੀ ਵਰਗੀ ਹੋਈ ਆ।
ਤੂੰ ਸਿੰਮੀ ਦੀ ਕੀ ਰੀਸ ਕਰ ਲੇਂਗੀ? ਸਿੰਮੀ ਵਰਗੀ ਐ ਤੂੰ।
ਕਿਉਂ ਭੂਆ, ਮੈਂ ਕੀ ਦੱਸ ਕੀ ਤੁਹਾਡੇ ਅੰਦਰ ਵੜ ਕੇ ਖੰਡ ਦੀਆਂ ਫੱਕੀਆਂ ਮਾਰਦੀ ਰਹੀ ਆ?
ਤੇਰੇ ਵਾਂਗੂ ਬਾਜੇ ਢੋਲਕੀਆਂ ਨਹੀਂ ਵਜਾਉਂਦੀ ਉਹ। ਮੇਰੇ ਨਾਲ ਜ਼ਬਾਨ ਨਾ ਵਾਲੀ ਲੜਾ, ਤੈਨੂੰ ਮੈਂ ਦੱਸਾਂ, ਮਾਂ ਦੀ ਸਿਖਾਈ ਹੋਈ।
ਕੋਈ ਨਹੀਂ ਭੂਆ, ਤੁਸੀਂ ਬਾਅਦ ਚ ਫੋਟੋਆਂ ਕਰਾਉਂਦੇ ਫਿਰੋਂਗੇ ਮੇਰੇ ਨਾਲ। ਆ ਤਾਂ ਤੁਸੀਂ ਗੱਲਾਂ ਕਰਦੇ ਹੋ, ਕੱਲ ਨੂੰ ਤੁਸੀਂ ਦੇਖਿਓ ਫਿਰ ਤੁਸੀਂ ਤਰਸਿਆ ਕਰੋਗੇ ਵੀ ਹਾਂ ਇੱਕ ਜੀਤਾ ਨਾਲ ਫੋਟੋ ਤਾਂ ਹੋ ਜੇ।
ਐਡੇ ਕਿਹੜੇ ਤੂੰ ਝੰਡੇ ਗੱਡਣੇ ਨੇ ਜਿਹੜੀ ਤੇਰੇ ਨਾਲ ਫੋਟੋ ਕਰਾਉਣ ਨੂੰ ਤਰਸੂੰਗੀ ਮੈਂ।
ਕੋਈ ਨਾ ਭੂਆ, ਵਾਹਿਗੁਰੂ ਸਭ ਦੇਖਦਾ ਤੇ ਉਹ ਪੱਕਾ ਕਰੂਗਾ ਕੁਛ ਨਾ ਕੁਛ। ਨਾਲੇ ਭੂਆ ਜਾਣਾ ਹੋਇਆ ਦੱਸਦੀ ਬਾਪੂ ਤਾਂ।
ਨਾ ਮੈਂ ਨਹੀਂ ਜਾਂਦੀ, ਤੇਰੇ ਬਾਪ ਨੂੰ ਕਹਿ ਹਿਸਾਬ ਕਰੇ ਮੇਰੇ ਨਾਲ। ਜਾ ਆਉਣਾ ਹੋਆ ਦੱਸ ਦੀ, ਮਾਂ ਦੀ ਚਮਚੀ।
ਬੇਬੇ।
ਹਾਂ ਜੀਤਾ।
ਨੀ ਬੇਬੇ ਗੱਲ ਸੁਣ, ਭੂਆ ਕਿੱਥੇ ਆ?
ਭੂਆ ਪੁੱਤ ਚਲੀ ਗਈ ਆਪਦੇ ਪਿੰਡ ਨੂੰ।
ਅੱਛਾ, ਤੇ ਮਿਲ ਕੇ ਵੀ ਨਹੀਂ ਗਈ ਮੈਨੂੰ?
ਹਾਂ। ਓਹੋ, ਮਿਲੇਗੀ ਉਹਨੂੰ ਕਾਹਦੀ ਅੱਗ ਸੀਗੀ, ਤੈਨੂੰ ਪਤਾ ਤਾਂ ਹੈਗਾ, ਨਾ ਕਦੇ ਠੇਕਾ ਨਾ ਕਦੇ ਕੁਝ ਹੋਰ, ਐਂ ਕਰਦੀ ਆਈ ਸੀਗੀ। ਤੇਰੇ ਪਿਓ ਤੋਂ ਹੁਣ ਪੈਸਾ ਟਕਾ ਤਾਂ ਲੈ ਗਈ, ਫੇਰ ਵੀ ਰਾਤ ਬੁੜਬੁੜ ਕਰੀ ਗਈ ਹੈਗੀ, ਲੱਖ ਰੁਪਈਆ ਲੈ ਗਈ ਆ।
ਹੈਂ?
ਹਾਂ, ਹਜੇ ਤਾਂ ਹੋਰ ਭਾਲਦੀ ਸੀਗੀ, ਪਰ ਤੇਰੇ ਪਿਓ ਕਹਿੰਦਾ ਮੈਂ ਹੁਣ ਕਿੱਥੋਂ ਕਰਦਾ, ਜਦੋਂ ਕੋਈ ਫਸਲ ਆਈ ਉਦੋਂ ਹੀ ਵੜਨਗੇ।
ਫਿਰ ਬਾਪੂ ਨੇ ਕੀ ਆੜਤੀਆਂ ਤੋਂ ਚੱਕ ਕੇ ਦਿੱਤੇ ਆ?
ਤੇ ਹੋਰ ਹੁਣ
ਫਿਰ ਹੁਣ ਬੇਬੇ ਆਪਾਂ ਕੀ ਕਰਾਂਗੇ?
ਉਹ ਚੱਲ ਆਪਣਾ ਤਾਂ ਕੋਈ ਨਾ, ਉਹ ਤਾਂ ਪੁੱਤ ਪੁਰਾਣੀਆਂ ਗੱਲਾਂ ਚੱਕ ਕੇ ਬਹਿ ਜਾਂਦੀ ਹੈਗੀ, ਨਾਲੇ ਮੇਰੇ ਤੇ ਤਾਂ ਕਿੰਨਾ ਲੱਗਦੀ ਐ, ਐਂ ਕਰੀ ਜਾਂਦੀ ਆ, ਆਹੋ ਇਹਦੇ ਥੱਲੇ ਲੱਗਿਆ ਹੋਇਆ ਤੂੰ, ਲੈ ਦੱਸ।
ਮੈਨੂੰ ਪਤਾ, ਸਾਰੀ ਰਾਤ ਤਾਂ ਬੋਲੀ ਗਈ ਆ ਭੂਆ।
ਫੇਰ ਆਪਾਂ ਤਾਂ ਪੁੱਤ ਬੋਲੇ ਹੀ ਨਹੀਂ ਹੈਗੇ, ਮੈਨੂੰ ਤਾਂ ਉਹੀ ਭੱਜ ਕੇ ਲੈਂਦੀ ਹੈਗੀ ਵੀ ਇਹ ਕੁਛ ਕਰਾਉਂਦੀ ਹੈਗੀ, ਵੀ ਇਹ ਨਹੀਂ ਮੈਨੂੰ ਪੈਸੇ ਦੇਣ ਦਿੰਦੀ ਹੈਗੀ। ਨਾਲੇ ਮੈਂ ਪੁੱਤ ਕਦੇ ਮਾੜਾ ਚੰਗਾ ਕਿਹਾ? ਤੂੰ ਵੀ ਸੁੱਖ ਨਾਲ ਮਟਿਆਰ ਹੋ ਗਈ।
ਚਲ ਕੋਈ ਨਾ ਬੇਬੇ, ਮੈਨੂੰ ਪਤਾ ਤੇਰਾ, ਮੈਨੂੰ ਤੇਰਾ ਸੁਭਾਅ ਪਤਾ, ਤੂੰ ਤਾਂ ਕਿਸੇ ਨਾਲ ਉਹ ਵੀ ਨਹੀਂ ਕੀਤੀ ਕਦੇ। ਚਲ ਕੋਈ ਨਹੀਂ, ਜੋ ਕਰ ਗਈ ਉਹ ਕਰ ਗਈ, ਉਹ ਉਹਦਾ ਆਪਣਾ ਸੁਭਾਅ ਸੀਗਾ। ਬਸ ਮੈਂ ਤਾਂ ਰੱਬ ਅੱਗੇ ਹੱਥ ਜੋੜਦੀ ਹਾਂ, ਜੇ ਭੂਆ ਦੁਬਾਰਾ ਐਵੇਂ ਨਾ ਆਵੇ, ਬਸ ਹੋ ਆਵੇ ਜੋ ਜੀ ਸਦਕੇ ਆਵੇ, ਪਰ ਮੇਰੀ ਬੇਬੇ ਨੂੰ ਨਾ ਤੰਗ ਕਰਨ ਆਵੇ।
ਪੁੱਤ ਮੈਂ ਤਾਂ ਆਹੀ ਗੱਲਾਂ ਤੋਂ ਤਾਂ ਦੁਖੀ ਹੈਗੀ, ਹੋਰ ਹੁਣ ਉਸੇ ਦਾ ਘਰ ਹੈਗਾ, ਧੀਆਂ ਆਉਂਦੀਆਂ ਹੁੰਦੀਆਂ ਨੇ, ਜਦੋਂ ਆ ਕੇ ਆਉਣ ਸਾਰਾ ਇਹੋ ਜਿਹੀਆਂ ਗੱਲਾਂ ਪੁਰਾਣੀਆਂ ਵਿੱਢ ਕੇ ਬਹਿ ਜਾਂਦੀ, ਫਿਰ ਦਿਲ ਦੁਖੀ ਹੁੰਦਾਗਾ। ਨਾਲੇ ਤੇਰੇ ਪਿਓ ਨੂੰ ਲੜਾਈ ਰੱਖਦੀ ਹੈ ਮੇਰੇ ਨਾਲ, ਆਹੀ ਗੱਲ ਐਤਕੀ ਮੈਨੂੰ ਆਹੀ ਡਰ ਸੀ, ਹੋਰ ਕਿਉਂ ਅੰਦਰੇ ਅੰਦਰ ਉਦਾਸ ਸੀਗੀ ਮੈਂ।
ਚਲ ਕੋਈ ਨਾ ਬੇਬੇ।
ਦੇਖ ਲਾ, ਜਾਂਦੀ ਹੋਈ ਮੈਨੂੰ ਮਿਲ ਕੇ ਵੀ ਨਹੀਂ ਗਈ।
ਅੱਛਾ।
ਹਾਂ।
ਬੇਬੇ, ਨਾਲੇ ਸੱਚ ਉਹਨਾਂ ਦੇ ਪਾਠ ਤੇ ਜਾਣਾ ਨਹੀਂ ਤੁਸੀਂ?
ਚੱਲ ਪੁੱਤ ਕੋਈ ਨਾ, ਮੈਂ ਕੰਮ ਨਿਬੇੜ ਲੈਨੀ ਆ, ਤੇਰੇ ਪਿਓ ਨੂੰ ਭੇਜ ਦਾਂਗੀ ਮੈਂ ਤਾਂ ਕਹਿਨੀ ਆ।
ਹਾਂ, ਦੇਖ ਲਓ।
ਗਰਮੀ ਵਾਲੀ ਆ ਪੁੱਤ, ਮੈਥੋਂ ਨਹੀਂ ਜਾ ਹੁੰਦਾਗਾ।
ਠੀਕ ਆ, ਮੈਂ ਵੀ ਚੱਲੀ ਆ ਫਿਰ ਸੰਦੀਪ ਕੇ ਘਰੇ।
ਚੱਲ ਚੰਗਾ, ਰੋਟੀ ਨਹੀਂ ਖਾਣੀ ਹੁਣ ਤੋਂ?
ਮੈਂ ਉਹਦੇ ਕੋਲ ਹੀ ਖਾ ਲੂੰਗੀ। ਠੀਕ ਆ।
ਚੰਗਾ ਠੀਕ ਹੈ।
ਉਹਦੀ ਮੰਮੀ ਕਹਿੰਦੀ ਸੀ ਤੂੰ ਆ ਜੀਂ ਘਰੇ ਤੇ ਨਾਲੇ
ਬਾਹਲਾ ਟਾਈਮ ਨਾ ਲਾਈ ਫਿਰ।
ਬਾਪੂ।
ਹਾਂ ਫਿਰ ਬਾਪੂ। ਲਾਡੋ ਮੇਰੀ।
ਸਹੀ ਗੱਲ ਆ, ਜਦੋਂ ਮਾਂ ਤੂੰ ਐਂ ਕਹਿੰਦੀ ਆ ਮੈਨੂੰ ਨਾ, ਮੈਨੂੰ ਯਾਦ ਆ ਜਾਂਦਾ ਬਾਪੂ।
ਇਹ ਬਣਾ ਰੱਖਿਆ ਗੱਲ ਕਮਲੀ ਜੀ, ਨਾਲੇ ਤਾਂ ਆਪ ਇਹ ਜਿਹਾ ਕਰਦੀ ਹੈਗੀ, ਆਪ ਗਲਤੀ ਕਰ ਆਂਦੀ ਹੈ, ਮੈਨੂੰ ਵਿੱਚ ਵਿਚਾਲੇ ਲੜਦਾ ਹੈਗਾ ਪਿਓ ਤੇਰਾ।
ਮਾਂ ਵੈਸੇ ਨਾ ਬੜਾ ਮਜ਼ਾ ਆਉਂਦਾ ਜਦੋਂ ਬਾਪੂ ਇੱਕਦਮ ਆਣ ਕੇ ਮੇਰੇ ਬਾਰੇ ਪੁੱਛਦਾ ਤੇ ਤੂੰ ਅੱਗੋਂ
ਹਾਂ, ਮੇਰੀ ਕਲਾਸ ਲਵਾ ਦਿੰਨੀ ਆ ਤੂੰ।
ਹਾਂਜੀ ਇੱਥੇ ਤਾਂ ਗਈ ਸੀ ਜੀਤਾ।
ਗੋਲੀ ਜੀ ਨਾ ਹੋਵੇ ਤਾਂ।
ਚੱਲ ਮਾਂ ਰੋਟੀ ਬਣਾ ਲਾ ਫਿਰ।
ਹੁਣ ਨਾਲੇ
ਤੂੰ ਐਂ ਕਰ, ਚੱਲ ਤੂੰ ਅੱਜ ਫਿਰ ਐਂ ਕਰ, ਖਿਚੜੀ ਬਣਾ ਲਈ ਰਾਤ ਨੂੰ, ਤੇ ਮੈਂ ਹੁਣ ਰੋਟੀ ਉਹਨਾਂ ਘਰੇ ਖਾਊਂਗੀ।
ਕਿਉਂ ਮੈਂ ਬਿਮਾਰ ਆ, ਖਿਚੜੀ ਖਾਊਂਗੀ।
ਮਾਂ ਮੇਰਾ ਦਿਲ ਕਰਦਾ ਖਿਚੜੀ ਖਾਣ ਨੂੰ, ਤੂੰ ਸਬਜ਼ੀ ਜੀ ਪਾ ਕੇ ਬਣਾ ਲਈ, ਚੁੱਲ੍ਹੇ ਤੇ ਬਣਾਈ।
ਚੱਲ ਚੱਲ ਚੰਗਾ ਚੰਗਾ ਚੰਗਾ, ਹੁਕਮ ਲਾ ਜਾ ਕਰ, ਆਪ ਨਾ ਕੁਛ ਕਰਾਈ।
ਮੈਂ ਤੈਨੂੰ ਇੰਨਾ ਪਿਆਰ ਕਰਾਂ।
ਆ ਨਿੰਬੂ ਦਾ ਪਾਣੀ ਬਣਾ ਕੇ ਤੇ ਲਈ ਇਹਨੂੰ, ਮਾੜਾ ਮੋਟਾ ਠੰਡਾ ਤਾਂ ਰੱਖ ਲੈਂਦੀ। ਮੈਂ ਕਹਿੰਦਾ
ਉਹ ਤਾਇਆ।
ਉਹ ਆ ਜਾ ਵੀ ਬੇਅੰਤ, ਆ ਜਾ, ਲੰਘਿਆ।
ਬੇਅੰਤ ਹੈਗਾ। ਆਹ ਕੁਰਸੀ ਲੈ ਲਾ, ਜਾ ਬਹਿ ਜਾ।
ਹੋ ਤਾਏ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤਾਈ ਜੀ।
ਵਧੀਆ ਵਧੀਆ।
ਸਤਿ ਸ੍ਰੀ ਅਕਾਲ ਵੀਰੇ।
ਉਹ ਠੀਕ ਠਾਕ ਹੋ?
ਬੜੇ ਟਾਈਮ ਬਾਅਦ ਗੇੜਾ ਮਾਰਿਆ, ਕਿੱਧਰ ਰਿਹਾ?
ਉਹ ਬਸ ਤਾਇਆ ਤੁਹਾਨੂੰ ਪਤਾ ਹੀ ਹੈ, ਆ ਜੀਰੀ ਜੀ ਲਾਉਣ ਲੱਗ ਰਹੇ ਸੀਗੇ।
ਅੱਛਾ।
ਹੋਰ ਦੱਸੋ, ਆਪਣੀ ਫਸਲਬਾੜੀ ਠੀਕ ਹੈ ਜਮਾ?
ਵਧੀਆ ਵਧੀਆ, ਲਾ ਦੀ ਜੀਰੀ ਫਿਰ।
ਕਿਵੇਂ ਆ ਤੂੰ ਬੰਟੀ?
ਹਾਂ ਜੀ, ਤਾਂ ਠੀਕ ਹੈ ਮੈਂ ਤਾਂ, ਤੁਸੀਂ ਠੀਕ ਹੋਗੇ?
ਹਾਂ, ਮੈਂ ਠੀਕ ਆ।
ਹੁਣ ਭਾਈ ਨਹੀਂ ਕੋਈ ਰੀਰੂ ਜੀ ਉਹ?
ਤੂੰ ਝਾੜੂ ਲਾ ਲਾ, ਤੈਂ ਕੀ ਲੈਣਾ ਇਹ ਤੋਂ? ਕੰਮ ਦਾ ਡੱਕਾ ਨਹੀਂ ਤੋੜਦੀ। ਕਿਵੇਂ ਆ ਕਹਿੰਦੀ, ਅਸੀਂ ਹੈਗੇ ਆ ਗੱਲ ਕਰਨ ਨੂੰ।
ਹੋਰ ਤਾਈ, ਤੁਸੀਂ ਠੀਕ ਰਹਿੰਦੇ ਹੋ?
ਹਾਂ, ਹੋਰ ਆਪਣੇ ਘਰੇ ਦੱਸ ਕਿਵੇਂ?
ਸਭ ਠੀਕ ਹੈ ਤਾਈ।
ਚੱਲ ਚੰਗਾ।
ਉਹ ਤਾਇਆ, ਮੈਂ ਤਾਂ ਤੇਰੇ ਨਾਲ ਇੱਕ
ਮੈਂ ਤੈਨੂੰ ਇਹ ਕਹਿੰਦੀ ਸੀ, ਮੈਂ ਤੇਰੀ ਉਹ ਐਕਟਰ ਨਾਲ ਗੱਲ ਸੋਚੀ ਸੀ ਮਾਡਲਿੰਗ ਬਾਰੇ, ਤੂੰ ਜੇ ਕਹੇ ਤਾਂ ਮੈਂ ਗੱਲ ਕਰਾਂ।
ਕਿਹੜੇ ਨਾਲ? ਕੋਈ ਨਾ, ਤੂੰ ਇੰਨੇ ਕੰਮ ਕਰ ਜਿੱਤਾ, ਮੈਂ ਤਾਏ ਨਾਲ ਇੱਕ ਗੱਲ ਕਰਨ ਆਇਆਗਾ।
ਉਹ ਤੂੰ ਬੱਸ ਰਹਿਣ ਦੇ, ਕਰਾਈ ਖੜੀਆਂ ਤੂੰ ਗੱਲ।
ਉਹ ਤਾਇਆ, ਉਹ ਕੋਈ ਨਾ, ਮੈਂ ਸੋਚ ਲੂੰਗਾ।
ਇੱਕ ਵਾਰੀ ਸੋਚ ਲਈ।
ਉਹ ਮੱਝਾਂ ਦਾ ਗੋਹਾ ਹਟਾ ਦੇ ਬਣੀਆਂ ਰੀਲਾਂ ਦੀ।
ਉਹ ਤਾਂ ਮੈਂ ਕਰ ਦੂੰ ਗੋਹਾ ਤਾਂ, ਕੋਈ ਨੀ।
ਉਹ ਸੱਚ ਤਾਇਆ, ਮੈਂ ਤੇਰੇ ਇੱਕ ਗੱਲ ਕਰਨ ਆਇਆ ਸੀਗਾ, ਬਹੁਤ ਜ਼ਰੂਰੀ ਗੱਲ ਹੈਗੀ।
ਇਹੋ ਜਿਹੀ ਕਿਹੜੀ ਜ਼ਰੂਰੀ ਗੱਲ ਆ?
ਉਹ ਤਾਇਆ, ਆਪਣੇ ਨਾਲ ਦੇ ਪਿੰਡ ਵਾਲਾ ਨਹੀਂ ਮੁੰਡਾ ਹੈਗਾ, ਉਹ ਗਏ ਵੀ ਕਹਿੰਦੇ ਨੇ ਜਿਹੜਾ ਗਾਉਂਦਾ ਜਾਗਾ।
ਹਾਂ।